ਇਤਿਹਾਸ ਜ਼ਰੂਰ ਦੱਸਿਆ ਜਾਂਦਾ ਸੀ, ਪਰ ਇੱਥੇ ਹੈ ਕੁਛ ਨਹੀਂ ਸੀ, ਸਿਰਫ ਇੱਕ ਥੜਾ ਸੀ। ਤੇ ਸੰਗਤਾਂ ਜਿਹੜੀਆਂ ਇਕੱਠੀਆਂ ਹੋ ਕੇ ਆਪਣੀਆਂ ਜਿਹੜੀਆਂ ਬਾਬਾ ਖੜਕ ਸਿੰਘ ਜੀ ਨੂੰ ਬੇਨਤੀ ਕਰਦੇ, ਮਹਾਰਾਜ, ਇਹ ਐਡਾ ਵੱਡਾ ਸਾਡਾ ਇਤਿਹਾਸ ਆ, ਦੀਵਾਲੀ ਸਾਡੀ ਇੱਥੋਂ ਸ਼ੁਰੂ ਹੋਈ ਆ, ਇੱਥੇ ਹੈ ਬਣਿਆ ਕੁਛ ਨਹੀਂ ਹੈਗਾ। ਬਾਬਾ ਜੀ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਉਹਨਾਂ ਨੇ ਆਖਿਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਆਪ ਜੀ ਨਾ ਖਡੂਰ ਸਾਹਿਬ ਬਾਬਾ ਊਤਮ ਸਿੰਘ ਜੀ ਨੂੰ ਬੇਨਤੀ ਕਰੋ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਿਹੜੀ ਇੱਥੇ ਸੇਵਾ ਲਾਉਣੀ ਆ, ਸੈਂਟਰ ਸਰਕਾਰ ਨਾਲ ਤੇ ਸਟੇਟ ਸਰਕਾਰ ਨਾਲ ਮੱਥਾ ਲੱਗੇਗਾ, ਫੇਰ ਹੀ ਇੱਥੇ ਸੇਵਾ ਸ਼ੁਰੂ ਹੋਏਗੀ। ਸੰਗਤਾਂ ਨੇ ਇਕੱਠੇ ਹੋ ਕੇ ਬਾਬਾ ਜੀ ਕੋਲ ਜਾਂਦੇ ਆ, ਬਾਬਾ ਖੜਕ ਸਿੰਘ ਜੀ ਕੋਲ। ਬਾਬਾ ਜੀ ਉਹਨਾਂ ਨੂੰ ਖਡੂਰ ਸਾਹਿਬ ਭੇਜ ਦਿੰਦੇ ਆ। ਤੇ ਜਦੋਂ ਬਾਬਾ ਜੀ ਕੋਲ ਜਾਂਦੇ ਆ ਤੇ ਬਾਬਾ ਜੀ ਨੂੰ ਕਹਿੰਦੇ ਵੀ ਐਡਾ ਵੱਡਾ ਇਤਿਹਾਸ ਹੈ ਤੇ ਤੁਸੀਂ ਕਿਰਪਾ ਕਰੋ ਵੀ ਇਸ ਜਗ੍ਹਾ ਨੂੰ ਪ੍ਰਗਟ ਕਰੋ ਵੀ ਇਤਿਹਾਸ ਐਡਾ ਵੱਡਾ ਸਾਡਾ ਇੱਥੇ ਦੱਸਿਆ ਜਾਂਦਾ ਵਾ। ਤੇ ਮਹਾਂਪੁਰਖਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਸੰਗਤਾਂ ਇਕੱਠੀਆਂ ਹੋ ਕੇ ਉਹਨਾਂ ਨੇ ਫਿਰ ਬਾਬਾ ਖੜਕ ਸਿੰਘ ਨੇ ਬਾਬਾ ਊਤਮ ਸਿੰਘ ਜੀ ਕੋਲ ਖਡੂਰ ਸਾਹਿਬ ਭੇਜ ਦਿੱਤਾ। ਜਦੋਂ ਖਡੂਰ ਸਾਹਿਬ ਗਏ ਤੇ ਬਾਬਾ ਜੀ ਨੂੰ ਕਹਿੰਦੇ, ਮਹਾਰਾਜ, ਜਗ੍ਹਾ ਪ੍ਰਗਟ ਕਰੋ, ਤੇ ਉਹਨਾਂ ਨੇ ਬੇਨਤੀ ਦਾ ਪ੍ਰਵਾਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਜਾਓ, ਜਾ ਕੇ ਪਹਿਲਾਂ 20-25 ਪਿੰਡਾਂ ਦੀਆਂ ਪੰਚਾਇਤਾਂ ਕੋਲ ਲਿਖਾ ਕੇ ਲਿਆਓ ਵੀ ਜੇ ਤੇ ਬੰਦੇ ਪੱਕੇ ਹੋਣਗੇ ਤੇ ਫਿਰ ਤੇ ਦੁਬਾਰਾ ਸਾਡੇ ਕੋਲ ਸੇਵਾ ਵਾਸਤੇ ਆ ਜਾਣਗੇ, ਤੇ ਜੇ ਉਤਨਾ ਕੋਈ ਸ਼ੁਗਲਬਾਜ਼ ਹੋਣਗੇ, ਦੁਬਾਰਾ ਵਾਪਸ ਨਹੀਂ ਆਉਣਗੇ। ਚਲੋ, ਉਹਨਾਂ ਨੇ ਉਪਰਾਲਾ ਕੀਤਾ, ਉਹ ਫਿਰ ਲਿਖਾ ਕੇ ਬਾਬਾ ਜੀ ਕੋਲ ਆ ਗਏ ਵੀ ਇਹ ਬੰਦੇ ਹੁਣ ਮੇਰੇ ਨਾਲ ਕੰਮ ਕਰਨ ਚੱਲਣਗੇ। ਸੇਵਾ ਬਾਬਾ ਜੀ ਨੇ ਉਹਨਾਂ ਦੀ ਸੇਵਾ ਪ੍ਰਵਾਨ ਕੀਤੀ। ਇੱਥੇ ਆਪਣੀ ਜਦੋਂ ਸੇਵਾ ਲੱਗ ਜਾਂਦੀ ਹੈ, ਸੰਨ 68 ਚ ਗੱਲਬਾਤ ਚੱਲਦੀ ਆ, ਸੇਵਾ ਸ਼ੁਰੂ ਹੋ ਜਾਂਦੀ ਆ, ਸਰਕਾਰਾਂ ਕੰਮ ਨਹੀਂ ਕਰਨ ਦਿੰਦੀਆਂ। ਗੁਰਦਿਆਲ ਸਿੰਘ ਢਿੱਲੋਂ ਉਸ ਸਮੇਂ ਦੇ ਵਿੱਚ ਸੰਨ 68 ਦੇ ਵਿੱਚ ਸੈਂਟਰ ਦੇ ਵਿੱਚ ਸਪੀਕਰ ਹੁੰਦੇ ਆ। ਸੇਵਾ ਸ਼ੁਰੂ ਹੋ ਜਾਂਦੀ ਹੈ, ਸਰਕਾਰ ਕਹਿੰਦੀ ਹੈ ਵੀ ਕਿਹੜਾ ਉੱਥੋਂ ਪੰਜਾਬ ਚੋਂ ਆ ਗਿਆ ਵਾ ਵੀ ਐਡੇ ਵੱਡੇ ਕਿਲ੍ਹੇ ਤੇ ਆਣ ਕੇ ਇਹਨਾਂ ਨੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਕੀਤਾ, ਕਿਉਂਕਿ ਸੈਂਟਰ ਤੋਂ ਪੁੱਛੇ ਤੋਂ ਬਿਨਾਂ ਕੰਮ ਨਹੀਂ ਸ਼ੁਰੂ ਹੋਣਾ। ਬੇਨਤੀ ਨੂੰ ਪ੍ਰਵਾਨ ਕੀਤਾ, ਸੰਤਾਂ ਨੇ ਸੇਵਾ ਸ਼ੁਰੂ ਕਰ ਦਿੱਤੀ ਆ। ਸੇਵਾ ਸ਼ੁਰੂ ਹੋ ਗਈ ਆ ਤੇ ਸਰਕਾਰ ਨੂੰ ਬਾਬਾ ਖੜਕ ਸਿੰਘ ਤੇ ਬਾਬਾ ਊਤਮ ਸਿੰਘ ਸਮਾਗਮ ਦੇ ਵਿੱਚ ਇਕੱਠੇ ਹੁੰਦੇ ਆ ਤੇ ਬਾਬਾ ਖੜਕ ਸਿੰਘ ਨੂੰ ਬੇਨਤੀ ਕਰਦੇ, ਮਹਾਰਾਜ, ਤੁਹਾਡੇ ਕਹਿਣ ਤੇ ਸੇਵਾ ਤੇ ਮੈਂ ਆਰੰਭ ਕਰ ਲਈ ਆ, ਪਰ ਸਰਕਾਰ ਕੰਮ ਨਹੀਂ ਕਰਨ ਦਿੰਦੀ। ਫਿਰ ਬਾਬੇ ਖੜਕ ਸਿੰਘ ਨੂੰ ਬੜੇ ਗੁੱਸੇ ਚ ਆਣ ਕੇ ਗੁਰਦਿਆਲ ਸਿੰਘ ਢਿੱਲੋਂ ਗੁੱਸੇ ਹੁੰਦੇ ਆ ਵੀ ਪਹਿਲੀ ਗੱਲ ਤੇ ਏਡੇ ਵੱਡੇ ਅਹੁਦੇ ਤੇ ਬਹਿ ਕੇ ਤੇਰੇ ਹੁੰਦੇ ਨੇ ਗੁਰੂ ਘਰ ਦੇ ਕਾਰਜ ਹੋਣੇ ਤੇ ਹੋਣੇ ਕਦੋਂ ਆ? ਉਹ ਕਹਿੰਦੇ, ਮਹਾਰਾਜ, ਮੇਰੇ ਕੋਲ ਗਲਤੀ ਹੋ ਗਈ, ਸਰਕਾਰ ਦਾ ਸੰਸਦ ਚੱਲਦਾ ਰਿਹਾ, ਹੁਣ ਤੁਹਾਨੂੰ ਬਾਬੇ ਊਤਮ ਸਿੰਘ ਹੋਣੀਂ ਆਪ ਦੱਸਣਗੇ। ਦੱਸਦੇ ਵੀ ਗੁਰਦਿਆਲ ਸਿੰਘ ਢਿੱਲੋਂ ਉੱਥੋਂ ਸਿੱਧੇ ਭੋਪਾਲ ਆਉਂਦੇ, ਰਾਜਧਾਨੀ ਗੱਲ ਕਰਦੇ ਆ ਵੀ ਪਹਿਲੀ ਗੱਲ ਤੇ ਤੁਹਾਡਾ ਫਰਜ਼ ਬਣਦਾ ਸੀ, ਮਹਾਰਾਜ ਨੇ ਤੁਹਾਡੇ 52 ਹਿੰਦੂ ਰਾਜੇ ਰਿਹਾ ਕਰਾਏ, ਤੁਸੀਂ ਇਸ ਜਗ੍ਹਾ ਨੂੰ ਪ੍ਰਗਟ ਕਰਦੇ। ਜੇ ਕੋਈ ਸਿੱਖ ਆਣ ਕੇ ਇੱਥੇ ਕੋਈ ਕਰ ਰਿਹਾ, ਉਹ ਛੋਟਾ ਜਿਹਾ ਗੁਰੂ ਘਰ ਬਣਾਏਗਾ, ਸੰਗਤ ਦੇ ਰਹਿਣ ਸਹਿਣ ਵਾਸਤੇ ਕਮਰੇ ਬਣ ਜਾਣਗੇ ਤੇ ਇੱਕ ਲੰਗਰ ਹਾਲ ਬਣ ਜਾਏਗਾ। ਕਿਸੇ ਤਰ੍ਹਾਂ ਦੀ ਵੀ ਕੋਈ ਰੁਕਾਵਟ ਪਾਈ, ਪਹਿਲੀ ਕੁਰਬਾਨੀ ਗੁਰਦਿਆਲ ਸਿੰਘ ਢਿੱਲੋਂ ਦੇਵੇਗਾ। ਉਹਨਾਂ ਆਖਿਆ, ਢਿੱਲੋਂ ਸਾਹਿਬ, ਤੁਸੀਂ ਇਸ ਤਰ੍ਹਾਂ ਕਰੋ, ਕਿਉਂਕਿ ਉੱਥੇ 12 ਤੋਂ 13 ਡਿਪਾਰਟਮੈਂਟ ਕੰਮ ਕਰਦੇ ਆ, ਤੁਸੀਂ ਆਪਣਾ ਕਾਰਜ ਵੀ ਕਰੀ ਜਾਓ ਤੇ ਪਰਮਿਸ਼ਨ ਵਾਲੇ ਵੀ ਤੁਰੇ ਜਾਓ। ਇੰਨਾ ਜ਼ਰੂਰ ਕਰਿਆ ਕਰੋ ਵੀ ਜਦੋਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਰੇਗਾ ਰੇਡ ਕਰਨ ਵਾਸਤੇ, ਅੱਗਾ ਪਿੱਛਾ ਕਰ ਜਾਇਆ ਕਰੋ, ਜਿੰਨਾ ਤੁਹਾਡਾ ਵੀ ਕੰਮ ਚੱਲ ਜੇ ਤੇ ਸਾਡੀ ਵੀ ਨੌਕਰੀ ਬਚੀ ਰਹੇ।
ਸੇਵਾ ਸ਼ੁਰੂ ਹੋ ਜਾਂਦੀ ਆ ਤੇ ਸੰਤ ਸੇਵਾ ਸ਼ੁਰੂ ਕਰਦੇ ਤੇ ਪਰਲੇ ਬੰਨੇ ਤੇਲੀ ਦੀ ਲਾਟ ਆ, ਕੋਈ ਤੇਲਨ ਪਾਰਾ ਆ, ਉਹਦੇ ਸਬੰਧ ਚ ਇਹਨੇ ਮੰਦਿਰ ਬਣਾਇਆ। ਉਹਨਾਂ ਨੇ ਓਬਜੈਕਸ਼ਨ ਲਾਤਾ ਵੀ ਇਹ ਤੋਂ ਉੱਚਾ ਨਹੀਂ ਹੋਣਾ ਚਾਹੀਦਾ। ਸੰਤ ਕਹਿੰਦੇ ਉਸ ਤਰ੍ਹਾਂ ਤੇ ਬਣਾਉਣਾ ਸੀ ਇੱਕ ਮੰਜ਼ਿਲ, ਪਰ ਹੁਣ ਛੇਵੇਂ ਪਾਤਸ਼ਾਹ ਦਾ ਸਥਾਨ ਤੇ ਮੈਂ 6 ਮੰਜ਼ਿਲਾਂ ਬਣਾਵਾਂਗੇ। ਸੰਤਾਂ ਨੇ ਫਿਰ ਜਿੱਦ ਦੇ ਵਿੱਚ ਆਪਣੇ ਵਰਗੇ ਕਿਸੇ ਸਿੰਘ ਦੀ ਡਿਊਟੀ ਲਾਈ ਵੀ ਪਹਿਲਾਂ ਤੇ ਜਾ ਕੇ ਉਹਦੀ ਮਿੰਨਤੀ ਕਰੋ। ਕਹਿੰਦਾ ਬਾਬਾ ਜੀ ਜੱਟ ਬੂਟ ਹੈਗੇ ਸੀ, ਮੈਂ ਰੱਸੇ ਨੂੰ ਗੰਢ ਮਾਰ ਕੇ ਥੱਲੇ ਸੁੱਟ ਦਾਂਗਾ, ਮਿੰਨਤੀ ਤੁਸੀਂ ਕਰ ਲਓ। ਸੰਤਾਂ ਨੇ ਫਿਰ ਦੱਸਦੇ ਵੀ ਇੱਥੋਂ ਤੱਕ ਵਚਨ ਕੀਤੇ ਵੀ ਕਲੈਕਟਰ ਤੂੰ ਤੇ ਚੀਜ਼ ਕੋਈ ਨਹੀਂ, ਛੇਵੇਂ ਪਾਤਸ਼ਾਹ ਦਾ ਸਥਾਨ ਤੇ ਮੈਂ ਐਸੀ ਐਸੀ ਇੱਥੇ ਮੈਂ ਇਮਾਰਤਾਂ ਤਿਆਰ ਕਰ, ਦਰਬਾਰ ਤਿਆਰ ਕਰ ਦਾਂਗਾ, ਸੰਗਤ ਦੇਖਣ ਆਇਆ ਕਰੇਗੀ। ਉਹਨਾਂ ਫਿਰ ਸੰਤਾਂ ਨੇ ਜਿਹਦੇ ਨਾਲ 6 ਮੰਜ਼ਿਲਾਂ ਦਰਬਾਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਹਨਾਂ ਨੇ ਸੁਨਿਆਰੇ ਨੂੰ ਸੱਦਿਆ ਵੀ ਇੱਥੇ ਕਲਸ਼ ਲਾਉਣਾ ਵਾ। ਉਹ ਕਹਿੰਦੇ ਵੱਧ ਤੋਂ ਵੱਧ 23 ਫੁੱਟ। ਬਾਬਾ ਜੀ ਕਹਿੰਦੇ ਨਹੀਂ, 23 ਨਹੀਂ, 25 ਫੁੱਟ। ਫਿਰ ਸੰਤਾਂ ਨੇ 25 ਫੁੱਟ ਕਲਸ਼ ਲਾਇਆ। ਫਿਰ ਉਹਨਾਂ ਨੇ ਮਕਰਾਣਿਓਂ ਖਦਾਨ ਖਰੀਦੀ ਵੀ ਕੱਲ੍ਹ ਨੂੰ ਸਾਨੂੰ ਆਰਕਲੋਜੀ ਨੇ ਰੰਗ ਨਹੀਂ ਕਰਨ ਦੇਣਾ, ਪੱਕਾ ਹੀ ਕੰਮ ਕਰ ਦੋ। ਫਿਰ ਪੱਥਰ ਲਿਆ ਕੇ ਇਹਨਾਂ ਨੇ ਜਿਹੜੀ ਇੱਥੇ ਸੇਵਾ ਸ਼ੁਰੂ ਕਰਤੀ। ਫਿਰ ਦੱਸਦੇ ਵੀ ਇੱਥੇ ਕਲੈਕਟਰ ਆਇਆ ਸੀ, ਉਹਦੇ ਕੋਈ ਬੱਚਾ ਨਹੀਂ, ਇਕੱਲਾ ਥੜਾ ਸੀ ਜਿੱਥੇ ਆਪ ਜੀ ਨੇ ਦਰਸ਼ਨ ਕੀਤੇ ਆ, ਤੇ ਉਹਦੇ ਸੰਤਾਨ ਕੋਈ ਨਹੀਂ, ਤੇ ਲੋਕਾਂ ਨੇ ਉਹਨੂੰ ਪ੍ਰੇਰਿਤ ਕੀਤਾ, ਇਹਦੇ ਉੱਤੇ ਇੱਕ ਲੋਹੇ ਦੀ ਟੀਨ ਸ਼ੈੱਡ ਤੇ ਕੋਈ ਮੁਸਲਮਾਨ ਤੇ ਦੀਵਾ ਬੱਤੀ ਕਰਦਾ ਹੁੰਦਾ ਸੀ। ਉਹਨੂੰ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਇਸ ਤਰ੍ਹਾਂ ਕਰੋ ਵੀ ਇਹ ਪੁੱਤਰਾਂ ਦੇ ਦਾਨੀ ਦਾ ਸਥਾਨ ਆ, ਤੁਸੀਂ ਇੱਥੇ ਥੜੇ ਅੱਗੇ ਸਾਹਮਣੇ ਖੜੇ ਹੋ ਕੇ ਅਰਦਾਸ ਬੇਨਤੀ ਕਰੋ। ਅਰਦਾਸ ਬੇਨਤੀ ਕਰਦੇ ਗੁਰੂ ਸਾਹਿਬ ਕਿਰਪਾ ਕਰਦੇ, ਉਹਨਾਂ ਦੇ ਕੁੱਖ ਹਰੀ ਹੋ ਜਾਂਦੀ ਆ, ਉਹਨਾਂ ਦੇ ਘਰੇ ਸੰਤਾਨ ਆ ਜਾਂਦੀ। ਤੂੰ ਕਹਿੰਦਾ ਮੇਰੀ ਕਲਮ ਚ ਤਾਕਤ ਆ, ਗੁਰੂ ਸਾਹਿਬ ਨੇ ਮੇਰੀਆਂ ਜੜ੍ਹਾਂ ਲਾ ਦੀਆਂ ਤੇ ਇਹ ਜਗ੍ਹਾ ਮੈਂ ਤੁਹਾਨੂੰ ਲੀਜ਼ ਕਰ ਸਕਦਾ। ਆਪਾਂ ਉਹਨੂੰ 2.5 ਤੋਂ 3 ਵਗੇ ਇਹ ਜਗ੍ਹਾ ਲੀਜ਼ ਕਰ ਦਿੰਦੇ, ਪਰ ਆਪਾਂ 22-23 ਵਿਘਾ ਜਿਹੜੀ ਆ ਕਬਜ਼ਾ ਕਰ ਲੈਂਦੇ ਆ। ਵੱਡੀ ਆਪਣੇ ਆਪ ਤੇ ਸਿਰਦਰਦੀ ਇਹ ਸੀ ਵੀ ਜਿਹੜਾ ਲਾਗੇ ਸਿੰਧੀਆ ਸਕੂਲ ਆ, ਸਿੰਧੀਆ ਸਕੂਲ ਵਾਲਿਆਂ ਨੇ ਸਾਡੀਆਂ ਇੰਨੀਆਂ ਸ਼ਿਕਾਇਤਾਂ ਕਰਦੇ ਸੀ ਵੀ ਕੋਈ ਸਿੱਖ ਆਣ ਕੇ ਇੱਥੇ ਕਬਜ਼ਾ ਕਰੀ ਜਾਂਦਾ ਵਾ, ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ। ਇੱਕ ਬੱਚੇ ਦੀ ਸਾਲ ਦੀ 16 ਲੱਖ ਰੁਪਈਆ ਫੀਸ ਆ ਜਿਹੜੇ ਇੱਥੇ ਸਿੰਧੀਆ ਸਕੂਲ 'ਚ ਬੱਚੇ ਪੜ੍ਹਦੇ ਆ। ਆਪਾਂ ਫਿਰ ਜਦੋਂ ਸੇਵਾ ਸ਼ੁਰੂ ਹੋ ਜਾਂਦੀ ਆ ਤੇ ਇਹ ਕਲੈਕਟਰ ਦੀ ਕਿਰਪਾ ਮਨ 'ਚ ਪੈਂਦੀ ਆ ਤੇ ਆਪਾਂ 24-25 ਵਜੇ ਜਦੋਂ ਮੁੜ ਕੇ ਸੇਵਾ ਸ਼ੁਰੂ ਹੋ ਜਾਂਦੀ ਆ, ਫਿਰ ਪ੍ਰਸ਼ਾਸਨ ਆਪਾਂ ਨੂੰ ਕੀ ਆ, ਘੱਟੋ ਘੱਟ 50 ਲੱਖ ਦੇ ਲਾਗੇ ਬੰਨੇ ਜੁਰਮਾਨਾ ਪਾ ਦਿੰਦਾ। ਮਨਜ਼ੂਰੀ ਕੋਈ ਨਹੀਂ, ਜਿੰਨੀ ਵੀ ਤੁਹਾਨੂੰ ਇਮਾਰਤਾਂ ਦਿਖਦੀਆਂ ਨਾ, ਇਹਦੀ ਕੋਈ ਮਨਜ਼ੂਰੀ ਨਹੀਂ ਲਈ। ਉਸ ਤਰ੍ਹਾਂ ਹੀ ਸੰਤਾਂ ਨੇ ਆਣ ਕੇ ਇੱਥੇ ਕੰਮ ਸ਼ੁਰੂ ਕਰ ਦਿੱਤਾ ਵਾ। ਤੇ ਮੁੜ ਕੇ ਫਿਰ ਅਗਲੇ ਬੰਨੇ ਦਰਸ਼ਨੀ ਡੇਹੜੀ ਆ ਜਾਂਦੀ ਆ। ਇੱਥੇ ਕੋਈ ਸਰਦਾਰ ਸੀ ਗੁਲਜ਼ਾਰ ਸਿੰਘ ਠੇਕੇਦਾਰ, ਉਹਦੇ ਸਿੰਧੀਆਂ ਨਾਲ ਪਿਆਰ ਸੀ, ਕਿਉਂਕਿ ਆਪਾਂ ਨੂੰ ਸਿੱਖਾਂ ਨੂੰ ਲੈ ਕੇ ਸਿੰਧੀਆ ਆਇਆ ਵਾ। ਜਦੋਂ ਦੱਸਦੇ ਵੀ ਅੰਗਰੇਜ਼ ਦੇਸ਼ ਛੱਡ ਕੇ ਗਿਆ ਤੇ ਅੰਗਰੇਜ਼ ਇੱਕੋ ਗੱਲ ਕਹਿ ਗਏ ਵੀ ਜੇ ਤੂੰ ਸਿੰਧੀਆ ਜੀ ਇੱਥੇ ਰਹਿਣਾ ਨਾ, ਜੇ ਰਾਜ ਆਪਣਾ ਸਾਂਭਣਾ ਵਾ, ਤੂੰ ਆਪਣੇ ਲਾਗੇ ਆ ਕੇ ਸਿੱਖ ਵਸਾ। ਤੇ ਸਿੰਧੀਆ ਨੇ ਕੀ ਕੀਤਾ ਵੀ ਜਾ ਕੇ ਆਪਣੇ ਰਾਜ ਨਾਲ ਸੰਧੀ ਕੀਤੀ ਤੇ ਜਿੰਨੇ ਵੀ ਸਰਦਾਰ ਸੀ ਉਹਨਾਂ ਨੂੰ ਸੱਦ ਕੇ ਲਾ ਕੇ ਵਸਾਇਆ। ਕਿਸੇ ਨੇ 50 ਵਿਘੇ ਕਬਜ਼ਾ ਕਰ ਲਿਆ, ਕਿਸੇ ਨੇ ਜਿੰਨੀ ਤੁਸੀਂ ਵਾਹ ਲੋਗੇ ਓਨੇ ਦੇ ਤੁਸੀਂ ਮਾਲਕ ਜੋ। ਇੱਥੇ ਆਪਣੇ ਜ਼ਿਮੀਂਦਾਰ 5-500, 1000 ਜਾਂ 2-2 ਹਜ਼ਾਰ ਵਿਘੇ ਦੇ ਮਾਲਕ ਆ। ਵੀ ਇੱਕ ਤੇ ਤੇਰਾ ਰਾਜ ਭਾਗ ਬਚਿਆ ਰਹੇਗਾ ਤੇ ਇੱਕ ਜਿਹੜੀ ਇਹ ਜਗ੍ਹਾ ਜਿਹੜੀ ਆਪਣੀ ਜਿਹੜੀ ਵੀ ਸਿੱਖ ਤੇਰੇ ਹਮੇਸ਼ਾ ਹੀ ਤੇਰੇ ਨਾਲ ਰਿਣੀ ਨਾ ਕਿ ਗੁੱਜਰ ਠਾਕਰ ਤੈਨੂੰ ਕਿਤੇ ਵੀ ਲੁੱਟ ਲੈਣਗੇ। ਥੱਲੇ ਸਿੰਧੀਆ ਦਾ ਮਹਿਲ ਆ, ਉਹਨੇ ਮੁੜ ਕੇ ਫਿਰ ਜੋ ਵੀ ਉਹਦੇ ਕੋਲ ਪੂੰਜੀ ਸੋਨਾ ਸਾਨਾ ਕੇ ਸਾਰਾ ਉਹਨੇ ਉਹ ਮਹਿਲ ਦੇ ਉੱਤੇ ਲਾ ਦਿੱਤਾ। ਇਸ ਤਰ੍ਹਾਂ ਆਣ ਕੇ ਆਪਣੀ ਜਿਹੜੀ ਇੱਥੇ ਸੇਵਾ ਮਹਾਂਪੁਰਖਾਂ ਨੇ। ਬਾਬਾ ਉੱਤਮ ਸਿੰਘ ਜੀ, ਹੁਣ ਮੌਜੂਦਾ ਜਿਹੜੇ ਮੁਖੀ ਬਾਬਾ ਸੇਵਾ ਸਿੰਘ ਜੀ ਆ, ਜਿਨ੍ਹਾਂ ਨੂੰ 2010 ਦੇ ਵਿੱਚ ਪਦਮ ਸ਼੍ਰੀ ਮਿਲਿਆ ਵਾ। ਬਾਬਾ ਜੀ ਨੇ ਐਜੂਕੇਸ਼ਨ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ। ਤੁਹਾਡੇ 10 ਸਾਲਾਂ 'ਚ 25 ਬੱਚੇ, 26 ਬੱਚੇ ਲੈਫਟੀਨੈਂਟ ਬਣ ਚੁੱਕੇ ਆ।
95 ਬੱਚੇ ਜਿਹੜੇ ਤੁਹਾਡੇ ਟੈਸਟ ਕਲੀਅਰ ਕਰ ਗਏ, 95 ਬੱਚੇ ਤੁਹਾਡੇ ਮਰਚੈਂਟ ਨੇਵੀ 'ਚ ਨੌਕਰੀ ਕਰਨ ਡਏ ਆ। 24 ਬੱਚੇ ਤੁਹਾਡੇ ਇਸ ਵਾਰ ਫਿਰ ਰਿਟਨ ਟੈਸਟ ਕਲੀਅਰ ਕਰ ਗਏ NDA ਦਾ। 625 ਬੇਟੀਆਂ ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ, ਦਿੱਲੀ ਪੁਲਿਸ 'ਚ ਨੌਕਰੀ ਕਰਨ ਡਈ, IAS, IPS, UPS, NEET ਦੀ ਤਿਆਰੀ ਕਰਾਉਂਦੇ ਆ। ਐਨਵਾਇਰਮੈਂਟ ਦੇ ਉੱਤੇ ਬਾਬਾ ਜੀ ਨੇ ਲਗਭਗ ਕੋਈ 550 ਕਿਲੋਮੀਟਰ ਬੂਟੇ ਲਾਤੇ ਆ, 550 ਸਾਲਾਂ ਨੂੰ ਸਮਰਪਿਤ 550 ਜੰਗਲ ਲਾ ਰਹੇ ਆ। ਤੇ ਗੁਰਦੁਆਰਾ, ਮੰਦਰ, ਮਸਜਿਦ, school, college, high court, supreme court ਤੱਕ ਮਹਾਂਪੁਰਖਾਂ ਨੇ ਬੂਟੇ ਲਾਏ ਆ। ਔਰ ਬਾਬਾ ਜੀ UN ਦੇ ਇੰਡੀਆ ਦੇ ਵੱਲੋਂ ਐਨਵਾਇਰਮੈਂਟ ਦੀ ਨੁਮਾਇੰਦਗੀ ਕਰਦੇ ਆ, ਕਾਰ ਸੇਵਾ ਖਡੂਰ ਸਾਹਿਬ ਦੇ ਮਹਾਂਪੁਰਖ। ਤੇ ਹੁਣ ਆਪਾਂ ਕਰੀਏ ਇੱਥੋਂ ਦਾ ਇਤਿਹਾਸ ਸ਼ੁਰੂ। ਦੱਸਦੇ ਆ ਵੀ ਬਹਾਨਾ ਕੀ ਬਣਦਾ, ਦੋ ਤੱਥ ਦੱਸਦੇ, ਇੱਕ ਤੇ ਦੱਸਦੇ ਆ ਵੀ ਚੰਦੂ ਆਪਣੇ ਰਿਸ਼ਤੇ ਦਾ, ਤੇ ਦੂਜਾ ਇਹ ਕਹਿੰਦੇ ਵੀ ਗੁਰੂ ਅਰਜਨ ਸਾਹਿਬ ਨੇ ਜਿਹੜਾ ਵੀ ਤੁਹਾਡੇ ਪੁਰਾਣੇ ਪਿਤਾ ਜੀ ਦਾ ਬਕਾਇਆ, ਉਹਦੇ ਸੰਬੰਧ 'ਚ ਗੁਰੂ ਸਾਹਿਬ ਨੂੰ ਇੱਥੇ ਲੈ ਕੇ ਆਇਆ ਜਾਂਦਾ ਵਾ। ਚੰਦੂ ਚਾਹੁੰਦਾ ਸੀ ਰਿਸ਼ਤੇ ਵਾਸਤੇ, ਪਰ ਗੁਰੂ ਸਾਹਿਬ ਰਿਸ਼ਤੇ ਤੋਂ ਮਨਾ ਕਰ ਦਿੰਦੇ ਆ। ਉਹ ਫਿਰ ਇੱਕ ਬਹਾਨਾ ਬਣਾਉਂਦਾ, ਪੰਡਿਤ ਨੂੰ ਕਹਿੰਦਾ ਵੀ ਤੂੰ ਜਹਾਂਗੀਰ ਨੂੰ ਇਹ ਕਹਿੰਦੀ ਤੇਰੇ ਉੱਤੇ ਬਹੁਤ ਵੱਡਾ ਕਸ਼ਟ ਆਉਣ ਵਾਲਾ, ਸਾੜ੍ਹ ਸਤੀ ਆਉਣ ਵਾਲਾ, ਕੋਈ ਵੀ ਸੋਢੀ ਵੰਸ਼ ਹੋਵੇ ਜਿਹੜਾ ਤੁਹਾਡੇ ਸਵਾਸ ਵਾਸਤੇ 40 ਦਿਨ ਬਹਿ ਕੇ ਗਵਾਲੀਅਰ ਦੇ ਵਿੱਚ ਭਗਤੀ ਕਰੇ। ਕੌਣ ਆ? ਮਹਾਰਾਜ। ਮਹਾਰਾਜ ਜੀ ਨੇ ਇੱਕ ਹੁਕਮ ਜਾਰੀ ਹੁੰਦਾ ਵੀ ਤੁਹਾਨੂੰ ਜਹਾਂਗੀਰ ਦੇ ਸਵਾਸ ਵਾਸਤੇ ਗਵਾਲੀਅਰ ਜਾ ਕੇ ਜਾਣਾ ਪਏਗਾ 40 ਦਿਨ ਵਾਸਤੇ। ਮਹਾਰਾਜ ਨੇ ਬਿਹਤਰ ਸਮਝਿਆ ਅਗਰ ਮਨਾ ਕਰਾਂਗੇ ਤੇ ਜਹਾਂਗੀਰ ਨਾਲ ਜੰਗ ਹੋਵੇਗੀ। ਮਹਾਰਾਜ ਨੇ ਉਸ ਦਾ ਹੁਕਮ ਦੀ ਪਾਲਣਾ ਕਰਕੇ ਇਸ ਕਿਲ੍ਹੇ ਵੱਲ ਕੂਚ ਕਰਦੇ। ਪੰਜ ਸਿੰਘ ਮਹਾਰਾਜ ਦੇ ਨਾਲ ਆਉਂਦੇ ਆ। ਜਦੋਂ ਮਹਾਰਾਜ ਇਸ ਕਿਲ੍ਹੇ ਦੇ ਵਿੱਚ ਐਂਟਰ ਹੁੰਦੇ ਆ ਤੇ ਜਿਹੜੇ ਉਸ ਟਾਈਮ ਦੇ ਜੇਲਰ ਸੀ ਹਰੀਦਾਸ ਦਰੋਗਾ, ਉਹਨੇ ਆਖਿਆ, ਮਹਾਰਾਜ, ਤੁਹਾਨੂੰ ਸਿਰਫ ਇੱਕ ਤੇ ਮਾਰਨ ਦੇ ਮਕਸਦ ਨਾਲ ਲਿਆਂਦਾ ਗਿਆ, ਕਿਉਂਕਿ ਇਸ ਕਿਲ੍ਹੇ ਦੇ ਵਿੱਚੋਂ ਕੋਈ ਜਿੰਦਾ ਨਹੀਂ ਵਾਪਸ ਗਿਆ। ਜਿੰਨੇ ਵੀ ਇੱਥੇ ਕੈਦੀ ਨੂੰ ਖਾਣੇ ਦੇ ਵਿੱਚ ਜ਼ਹਿਰ ਦਿੱਤਾ ਜਾਂਦਾ ਔਰ ਕੋਈ ਇੱਥੋਂ ਵਾਪਸ ਨਹੀਂ ਗਿਆ। ਪੰਜ ਸਿੰਘ ਜਿਹੜੇ ਮਹਾਰਾਜ ਦੇ ਨਾਲ ਨੇ, ਮਹਾਰਾਜ ਇੱਥੇ ਰਹਿੰਦੇ, ਮਹਾਰਾਜ ਆਜ਼ਾਦ ਰਹਿੰਦੇ ਆ। ਤੇ ਜਿਹੜੇ ਪੰਜ ਸਿੰਘ ਮਹਾਰਾਜ ਦੇ ਨਾਲ ਆਉਂਦੇ, ਉਹ ਉੱਤੇ ਕਿਲ੍ਹੇ ਦੇ ਉੱਤੇ ਹੀ ਮਿਹਨਤ ਮਜ਼ਦੂਰੀ ਕਰਦੇ ਆ। ਉਹਨਾਂ ਦੀ ਕਿਰਤ ਦਾ ਹੀ ਮਹਾਰਾਜ ਆਪਣਾ ਪ੍ਰਸ਼ਾਦਾ ਪਾਣੀ ਛਕਦੇ ਆ। ਜੋ ਦੱਸਦੇ ਮਹਾਰਾਜ ਨੂੰ ਸ਼ਾਹੀ ਖਜ਼ਾਨੇ ਚੋਂ ਪੈਸਾ ਮਿਲਦਾ, ਉਹਦਾ ਕੜਾਹ ਪ੍ਰਸ਼ਾਦ ਬਣਾ ਕੇ ਇਹਨਾਂ ਸੰਗਤਾਂ ਨੂੰ ਛਕਾ ਦਿਆ ਕਰਦੇ ਸੀ। ਇਸ ਜਿਹੜਾ ਥੜਾ ਵਾ, ਇੱਥੇ ਬਹਿ ਕੇ ਮਹਾਰਾਜ ਬਹਿ ਜਾਂਦੇ ਹੁੰਦੇ, ਇੱਥੇ ਆਪਣੀ ਭਜਨ ਬੰਦਗੀ ਕਰਦੇ ਸੀ। ਆਪਾਂ ਜਿੱਥੋਂ ਚੜ੍ਹੇ ਆ, ਸਾਹਮਣੇ ਬਿਲਡਿੰਗ ਆ ਜਿੱਥੇ 82 ਖੰਭੇ ਆ। ਪਹਿਲਾਂ ਸ਼ਿਵ ਜੀ ਦਾ ਮੰਦਿਰ ਸੀ, ਮੁਗਲਾਂ ਨੇ ਸ਼ਿਵਲਿੰਗ ਨੂੰ ਪੁੱਟ ਕੇ ਕਿਲ੍ਹੇ ਤੋਂ ਥੱਲੇ ਸੁੱਟ ਦਿੱਤਾ ਔਰ 82 ਖੰਭੇ ਤੇ ਸ਼ਿਵਲਿੰਗ ਥੱਲੇ ਸੁੱਟ ਦਿੱਤਾ ਤੇ ਜਿੰਨੇ ਵੀ ਰਾਜੇ ਸੀ, ਇਹਨਾਂ ਰਾਜਿਆਂ ਨੂੰ ਪੈਰਾਂ ਨੂੰ ਤੇ ਹੱਥਾਂ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਜਾਂਦਾ ਸੀ। ਇਹਨਾਂ ਰਾਜਾ ਲੋਕਾਂ ਨੂੰ ਪਤਾ ਲੱਗ ਚੁੱਕਾ ਸੀ ਵੀ ਸਿੱਖਾਂ ਦੇ ਛੇਵੇਂ ਗੁਰੂ ਆਏ ਆ, ਪਰ ਇਹ 40 ਦਿਨ ਬਾਅਦ ਇੱਥੋਂ ਵਾਪਸ ਚਲੇ ਜਾਣਗੇ। ਉਹਨਾਂ ਮਹਾਰਾਜ ਅੱਗੇ ਬੇਨਤੀ ਕੀਤੀ, ਮਹਾਰਾਜ, ਅਸੀਂ ਬੜੀ ਨਰਕ ਦੀ ਜ਼ਿੰਦਗੀ ਜੀਣ ਰਹੇ ਹਾਂ, ਕਿਉਂਕਿ ਉਹਨਾਂ ਦੇ ਹੱਥ ਪੈਰਾਂ ਦੇ ਵਿੱਚ ਕੀੜੇ ਚੱਲ ਗਏ, ਸੰਗਲਾਂ ਨਾਲ ਪੈਰਾਂ ਨੂੰ ਤੇ ਹੱਥਾਂ ਨੂੰ ਬੰਨ੍ਹਿਆ ਸੀ। ਤੇ ਮਹਾਰਾਜ ਅੱਗੇ ਬੇਨਤੀ ਕਰਦੇ ਤੇ ਮਹਾਰਾਜ ਇਹਨਾਂ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹ ਵੀ ਇਨਸਾਨ ਆ, ਤੁਸੀਂ ਠੀਕ ਹੈ ਇਹਨਾਂ ਨੂੰ ਇੰਨੇ ਵੱਡੇ ਕਸ਼ਟ ਦੇਂਦੇ ਹੋ, ਥੋੜ੍ਹਾ ਬਹੁਤ ਰਿਲੀਫ ਕਰੋ। ਮਹਾਰਾਜ ਦੇ ਕਹਿਣ ਤੇ ਇਹਨਾਂ ਨੂੰ ਮਾੜੀ ਮੋਟੀ ਰਾਹਤ ਮਿਲ ਜਾਂਦੀ ਆ, ਉਹਨਾਂ ਨੂੰ ਇੱਕ ਆਸ ਜਾਗ ਜਾਂਦੀ ਆ, ਉਹਨਾਂ ਨੂੰ ਇੱਕ ਛੋਟੀ ਆਸ ਜਾਗ ਜਾਂਦੀ ਆ ਵੀ ਚਲੋ ਸਾਡਾ ਕੋਈ ਨਾ ਕੋਈ ਜੀਵਨ ਦਾ ਪਰਿਵਰਤਨ ਹੋ ਜਾਏਗਾ।
ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ, ਹੁਣ ਰਾਜਾ ਤੱਕ ਚਲੇ ਜਾਇਆ ਕਰਦੀ। ਫਿਰ ਮਹਾਰਾਜ ਇਸ ਕਿਲ੍ਹੇ ਤੇ ਆਜ਼ਾਦ ਰਹਿੰਦੇ ਆ। ਪਰ ਗੁਰੂ ਸਾਹਿਬ ਨੂੰ ਜਦੋਂ ਇੱਥੋਂ 2 ਸਾਲ ਤੋਂ ਉੱਪਰ ਸਮਾਂ ਜਾਂਦਾ ਤੇ ਸੰਗਤਾਂ ਜਾ ਕੇ ਬਾਬਾ ਬੁੱਢਾ ਜੀ ਨੂੰ ਬੇਨਤੀ ਕਰਦੀਆਂ, ਮਹਾਰਾਜ ਸਾਨੂੰ ਛੇਵੇਂ ਪਾਤਸ਼ਾਹ ਦੇ ਦਰਸ਼ਨ ਨਹੀਂ ਹੁੰਦੇ। ਤੇ ਬਾਬਾ ਬੁੱਢਾ ਜੀ ਕੀ ਕਰਦੇ ਆ, ਸਭ ਤੋਂ ਪਹਿਲਾਂ ਇੱਥੇ ਭਾਈ ਗੁਰਦਾਸ ਜੀ ਨੂੰ ਭੇਜਦੇ ਆ। ਅੰਮ੍ਰਿਤਸਰ ਤੋਂ ਗਵਾਲੀਅਰ 850 ਕਿਲੋਮੀਟਰ ਆ। ਉਹ ਜਥਿਆਂ ਦੇ ਰੂਪ 'ਚ ਇੱਥੇ ਆਉਂਦੇ ਆ ਔਰ ਇਸ ਕਿਲ੍ਹੇ ਦੀ ਪਰਿਕਰਮਾ ਢੋਲਕੀਆਂ ਛੈਣਿਆਂ ਨਾਲ ਕਰਦੇ ਆ, ਜਿੱਥੋਂ ਸਾਡੇ ਸਿੱਖ ਧਰਮ ਦੀ ਪ੍ਰਭਾਤ ਫੇਰੀ ਦੀ ਪ੍ਰਥਾ ਸ਼ੁਰੂ ਹੁੰਦੀ ਆ। ਆਉਂਦੇ ਆ, ਸੰਗਤਾਂ ਆਉਂਦੀਆਂ, ਜਥਿਆਂ ਦੇ ਰੂਪ 'ਚ ਆਣ ਕੇ ਇਸ ਕਿਲ੍ਹੇ ਦੀ ਪਰਿਕਰਮਾ ਕਰਦੀਆਂ, ਇਹਨੂੰ ਮੱਥਾ ਟੇਕ ਕੇ ਵਾਪਸ ਚਲੇ ਜਾਂਦੀਆਂ। ਫਿਰ ਇਸ ਸਾਰੇ ਕਿਲ੍ਹੇ ਦੀ ਵਿਉਂਤਬੰਦੀ ਜਿਹੜੀ ਮੁੜ ਕੇ ਜਾ ਕੇ ਬਾਬਾ ਬੁੱਢਾ ਜੀ ਨੂੰ ਦੱਸੀ ਜਾਂਦੀ ਆ। ਦੱਸਦੇ ਵੀ ਜਦੋਂ ਬਾਬਾ ਬੁੱਢਾ ਜੀ ਇੱਥੇ ਆਉਂਦੇ, ਲਗਭਗ ਉਹਨਾਂ ਦੀ ਉਮਰ 115 ਸਾਲ ਦੇ ਲਗਭਗ ਉਮਰ ਹੁੰਦੀ ਆ। ਉਹ ਕਿਸੇ ਬਹਾਨੇ ਨਾਲ ਇਸ ਕਿਲ੍ਹੇ ਦੇ ਵਿੱਚ ਪ੍ਰਵੇਸ਼ ਕਰਦੇ ਹਨ, ਪੰਜਾਂ ਸਿੰਘਾਂ ਨੂੰ ਪ੍ਰੇਰਿਤ ਕਰਦੇ ਆ। ਆਂਹਦੇ, ਮਹਾਰਾਜ ਅਸੀਂ ਕਿਸੇ ਸ਼ਕਤੀ ਦਾ ਪ੍ਰਯੋਗ ਨਹੀਂ ਕਰ ਸਕਦੇ। ਬਾਬਾ ਬੁੱਢਾ ਜੀ ਕਹਿੰਦੇ, ਤੁਸੀਂ ਜੋ ਵੀ ਕਰਨਾ ਚਾਹੁੰਦੇ ਕਰੋ, ਮੈਂ ਤੁਹਾਨੂੰ ਗੁਰੂ ਸਾਹਿਬ ਤੋਂ ਮਾਫੀ ਦਵਾ ਦਾਂਗਾ। ਫਿਰ ਦੱਸਦੇ ਵੀ ਜਹਾਂਗੀਰ ਨੂੰ ਰਾਤ ਨੂੰ ਸੁਪਨਿਆਂ ਦੇ ਵਿੱਚ ਸ਼ੇਰ ਦਾ ਰੂਪ ਧਾਰਨ ਕਰਕੇ ਡਰਾਉਂਦੇ ਰਹੇ, ਜਿਹਦੇ ਨਾਲ ਜਹਾਂਗੀਰ ਹੋਰ ਬਿਮਾਰ ਹੋ ਜਾਂਦਾ। ਤੇ ਜਹਾਂਗੀਰ ਦੀ ਘਰ ਦੀ ਕਹਿੰਦੀ, ਤੁਹਾਨੂੰ ਕਾਫੀ ਡਾਕਟਰਾਂ ਵੈਦਾਂ ਨੂੰ ਦਿਖਾਇਆ, ਤੁਹਾਨੂੰ ਕਿਸੇ ਪੀਰ ਫਕੀਰ ਦੇ ਕੋਲ ਲੈ ਕੇ ਜਾਂਦੇ ਆ। ਜਦੋਂ ਉਹਨਾਂ ਨੂੰ ਸਾਈਂ ਮੀਰ ਜੀ ਦੇ ਕੋਲ ਲੈ ਕੇ ਜਾਂਦੇ, ਸਾਈਂ ਮੀਰ ਜੀ ਕਹਿੰਦੇ, ਜਦੋਂ ਵੀ ਮੈਂ ਅੱਲਾਹ ਤਾਲਾ ਨੂੰ ਯਾਦ ਕਰਨਾ, ਤੁਸੀਂ ਕਿਸੇ ਅੱਲਾਹ ਤਾਲਾ ਦੇ ਬੰਦੇ ਨੂੰ ਬੰਦੀ ਬਣਾ ਕੇ ਰੱਖਿਆ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਛੱਡੋਗੇ, ਦੁੱਖ ਤੁਹਾਨੂੰ ਨਹੀਂ ਛੱਡੇਗਾ, ਉਹਨਾਂ ਤੇ ਮੇਰੇ ਵਾਸਤੇ ਕਿਹੜੀ ਵੱਡੀ ਗੱਲ ਆ। ਜਦੋਂ ਛੱਡਣ ਦਾ ਇੱਕ ਹੁਕਮ ਜਾਰੀ ਹੁੰਦਾ ਤੇ ਜਹਾਂਗੀਰ ਨੂੰ ਆਰਾਮ ਆਉਂਦਾ ਵਾ। ਉਹ ਫਰਮਾਨ ਜਾਰੀ ਹੁੰਦਾ, ਚਿੱਠੀ ਇਸ ਕਿਲ੍ਹੇ ਦੇ ਉੱਤੇ ਆਉਂਦੀ ਆ। ਉਹ ਚਿੱਠੀ ਜਦੋਂ ਕਿਲ੍ਹੇ ਤੇ ਆਉਂਦੀ ਆ, ਲੋਕ ਖੁਸ਼ ਹੁੰਦੇ ਆ, ਇਹ ਖੁਸ਼ ਹੁੰਦੇ ਆ ਕਿ ਪਹਿਲਾ ਇਨਸਾਨ ਇਸ ਕਿਲ੍ਹੇ ਤੋਂ ਜਿੰਦਾ ਜਾ ਰਿਹਾ ਮਹਾਰਾਜ। ਰਾਜਾ ਲੋਕ ਫੇਰ ਨੂੰ ਲੈ, ਮਹਾਰਾਜ ਕਹਿੰਦੇ, ਮੈਂ ਉਦੋਂ ਤੱਕ ਨਹੀਂ ਜਾਵਾਂਗਾ ਜਦ ਤੱਕ ਤੁਸੀਂ 52 ਹਿੰਦੂ ਰਾਜੇ ਨਹੀਂ ਛੱਡੇ। ਚੰਦੂ ਤੇ ਜਹਾਂਗੀਰ ਬੜੇ ਸ਼ੈਤਾਨ ਸੀ ਵੀ ਅਗਰ ਮੈਂ 52 ਦੇ 52 ਰਾਜਾ ਛੱਡ ਦਾਂਗਾ, 52 ਦੇ 52 ਰਾਜੇ ਮਿਲ ਕੇ ਮੇਰੇ ਤੇ ਅਟੈਕ ਕਰ ਦੇਣਗੇ। ਚੰਦੂ ਜਹਾਂਗੀਰ ਸ਼ੈਤਾਨ ਸੀ, ਉਹਨਾਂ ਪਤਾ ਵੀ ਰਾਜਪੂਤ ਰਾਜਾ ਕਿਸੇ ਦਾ ਪੱਲੂ ਨਹੀਂ ਫੜੇਗਾ, ਮਰ ਜਾਏਗਾ। ਇੱਕ ਔਰਤ ਹੀ ਆਦਮੀ ਦਾ ਪੱਲੂ ਫੜਦੀ ਜਦੋਂ ਉਹਦਾ ਆਨੰਦ ਕਾਰਜ ਹੋਏਗਾ। ਉਹਨਾਂ ਸੋਚਿਆ 8 ਜਾਂ 10 ਰਾਜੇ ਇਸ ਈਨ ਤੋਂ ਮੁੱਕਰ ਜਾਣਗੇ, ਪਰ ਜਿਹੜਾ ਮਹਾਰਾਜ ਦਾ ਚੋਲਾ ਹੁੰਦਾ, ਦੱਸਦੇ ਉਹਦੀਆਂ 52 ਕਲੀਆਂ ਬਣਦੀਆਂ। ਸਾਰੇ ਰਾਜਾ ਲੋਕ ਇੱਕ ਫੜ ਕੇ ਉਹ ਨਾਅਰੇ ਲਾਉਂਦੇ, ਜੈ ਹੋ ਦਾਤਾ ਬੰਦੀ ਛੋੜ ਤੇਰੀ ਜੈ, ਜਿਹਨੇ ਸਾਨੂੰ ਜੀਵਨ ਦਿੱਤਾ। ਉਸ ਤੋਂ ਬਾਅਦ ਇਸ ਜਗ੍ਹਾ ਦਾ ਨਾਂ ਗੁਰਦੁਆਰਾ ਦਾਤਾ ਬੰਦੀ ਛੋੜ ਪੈ ਜਾਂਦਾ ਵਾ। ਫਿਰ ਮਹਾਰਾਜ ਨੂੰ ਇੱਥੋਂ 20 ਤੋਂ 25 ਦਿਨ ਲੱਗਦੇ ਅੰਮ੍ਰਿਤਸਰ ਪਹੁੰਚਣ ਤੇ। ਜਦੋਂ ਮਹਾਰਾਜ ਅੰਮ੍ਰਿਤਸਰ ਪਹੁੰਚਦੇ ਆ, ਅੰਮ੍ਰਿਤਸਰ ਪਹੁੰਚਣ ਦੇ ਉੱਤੇ ਸਭ ਤੋਂ ਪਹਿਲਾਂ ਆਟੇ ਦਾ, ਦੇਸੀ ਘਿਓ ਦਾ ਦੀਵਾ ਬਣਾ ਕੇ ਬਾਬਾ ਬੁੱਢਾ ਜੀ ਜਗਾਉਂਦੇ, ਜਿੱਥੋਂ ਸਾਡੀ ਸਿੱਖ ਧਰਮ ਦੀ ਦੀਵਾਲੀ ਮਨਾਈ ਜਾਂਦੀ ਆ। ਅੱਜ ਵੀ ਕੋਈ ਇਨਸਾਨ ਕਿਸੇ ਗਲਤ ਕੇਸ ਫਸ ਜੇ, ਕਿਸੇ ਦੇ ਸਜ਼ਾ ਹੋ ਜੇ, ਜੋ ਕਹਿੰਦਾ ਮੇਰੇ ਘਰ ਬੁੱਧੀਮਾਨ ਸੰਤਾਨ ਹੋਣੀ ਚਾਹੀਦੀ, ਉਹ ਬਾਹਰ ਜਾਂਦਾ ਫੜਿਆ ਜਾਂਦਾ, ਕਿਸੇ ਦਾ ਬਾਹਰ ਦਾ ਕੰਮ ਨਹੀਂ ਬਣਦਾ, ਉਹ ਆਪਣੀ ਅਰਦਾਸ ਬੇਨਤੀ ਦਾਤਾ ਬੰਦੀ ਛੋੜ ਦੇ ਅੱਗੇ ਕਰਦਾ, ਮਹਾਰਾਜ ਅਗਰ ਤੁਸੀਂ 52 ਰਾਜੇ ਨੂੰ ਜੀਵਨ ਦੇ ਸਕਦੇ ਤਾਂ ਅਸੀਂ ਕਿਹੜਾ ਵੱਡਾ ਅਪਰਾਧ ਕੀਤਾ। ਇਸ ਕਰਕੇ ਆਪਣੀ ਦੀਵਾਲੀ ਤੇ ਜਿਹੜੀ ਪ੍ਰਭਾਤ ਫੇਰੀ ਆ, ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ ਸ਼ੁਰੂ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜੋ ਮਹਾਰਾਜ ਦਾ 52 ਕਣੀ ਕਲਾਂ ਵਿਖੇ ਸ਼ੋਭਤ।
ਜੀ, ਜੀ।
ਉਹੀ ਮਹਾਰਾਜ ਗੁਰੂ ਗ੍ਰੰਥ ਸਾਹਿਬ।
ਦੱਸਦੇ ਵੀ ਜਦੋਂ ਮਹਾਰਾਜ ਇੱਥੋਂ ਜਾਂਦੇ ਆ ਨਾ, ਥੱਲੇ ਨਾ ਉਦਾਸੀ ਸਾਧ ਦਾ ਡੇਰਾ ਵਾ। ਜਦੋਂ ਆਪ ਜੀ ਕਿਲ੍ਹੇ 'ਚ ਜਾਓਗੇ ਨਾ, ਲੈਫਟ ਸਾਈਡ ਤੇ ਗੇਟ, ਕਿਉਂਕਿ ਸਰਕਾਰ ਨੇ ਉਹ ਗੇਟ ਬੰਦ ਕਰ ਦਿੱਤੇ ਆ। ਤੇ ਜਦੋਂ ਉੱਥੇ ਗਏ ਸੀ ਤੇ ਉੱਥੇ ਫਿਰ ਰਾਤ ਰਹੇ, ਮਹਾਰਾਜ ਆਪਣੇ ਪੈਰ ਦੀਆਂ ਖੜਾਵਾਂ ਨਿਸ਼ਾਨੀ ਦੇ ਤੌਰ ਤੇ ਉਹਨਾਂ ਨੂੰ ਦੇ ਕੇ ਗਏ ਆ। ਪਰ ਜਦੋਂ 84 ਦਾ ਚੱਕਰ ਹੋਇਆ ਸੀ ਨਾ, ਉਦੋਂ ਉਹਨਾਂ ਨੇ ਫਿਰ ਆਪਣੇ ਦੋ ਤਿੰਨ ਸਿੰਘ ਸ਼ਹੀਦ ਕਰ ਦਿੱਤੇ ਸੀ ਤੇ ਨਾਲੇ ਉਹ ਉਹਨਾਂ ਨੇ ਉਸ ਜਗ੍ਹਾ ਤੇ ਕਬਜ਼ਾ ਕਰ ਲਿਆ। ਹੁਣ ਉਹਦਾ ਵੈਸੇ ਕੇਸ ਚੱਲਦਾ ਵਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਕਿਸੇ ਸਮੇਂ ਵੀ ਆਪਣੇ ਕੋਲ ਜਗ੍ਹਾ ਆ ਸਕਦੀ ਆ। ਮਤਲਬ ਜਾਣੀ ਕਿ ਇੱਕ ਇਹ ਸਥਾਨ ਇੱਕ ਥੱਲੇ ਆ, ਪਰ ਉਹ ਮੰਦਿਰ ਸੀ ਨਾ, ਉਦਾਸੀ ਸਾਧੂ ਦਾ ਡੇਰਾ ਸੀ, ਉਹ ਉੱਥੇ ਅਜੇ ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਦੇ ਵਿੱਚ ਵੀ ਆਪ ਜੀ ਦਾ ਲਾਗੇ ਬੰਨੇ।